ਸਾਧੂ ਸੰਤ ਮਹਾਂਪੁਰਖ ਸੰਸਾਰ ਦੇ ਬਹੁਤ ਉੱਚਾ ਸੁੱਚਾ ਦਰਜਾ ਰੱਖਦੇ ਨੇ। ਇਸ ਲਾਈਨ ਦੇ ਵਿੱਚੋਂ ਹੀ, ਸਾਧੂ ਮਹਾਂਪੁਰਖਾਂ ਦੇ ਵਿੱਚੋਂ ਹੀ ਸੰਤ ਬਾਬਾ ਲਾਭਦਾਸ ਜੀ ਮਹਾਂਪੁਰਖ ਹੋਏ ਉਦਾਸੀਨ ਸੰਪਰਦਾ ਦੇ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਅੰਦਰ ਬਹੁਤ ਸਾਰੇ ਵਿਦਿਆਰਥੀਆਂ ਨੂੰ ਵਿੱਦਿਆ ਦਿੱਤੀ ਔਰ ਜਿੱਥੇ ਉਹਨਾਂ ਨੇ ਪਾਠੀ ਸਿੰਘ ਬਣਾਏ, ਕਥਾਵਾਚਕ ਬਣਾਏ, ਨਾਮ ਬਾਣੀ ਦਾ ਪਿਆਰ ਦਿੱਤਾ ਆਪਣੇ ਵਿਦਿਆਰਥੀਆਂ ਨੂੰ, ਉੱਥੇ ਨੌਜਵਾਨਾਂ ਨੂੰ ਉਹਨਾਂ ਨੇ ਖੇਡਾਂ ਵੱਲ ਵੀ ਪ੍ਰੇਰਿਤ ਕੀਤਾ। ਬਹੁਤ ਸਾਰੇ ਪਹਿਲਵਾਨ ਵੀ ਉਹਨਾਂ ਨੇ ਬਣਾਏ। ਤੇ ਸਾਧ ਸੰਗਤ ਜੀ, ਵਿੱਦਿਆ ਦੇ ਵੱਲ ਉਹਨਾਂ ਮਹਾਂਪੁਰਖਾਂ ਦਾ ਬੜਾ ਰੁਝਾਨ ਸੀ ਤੇ ਜਿਸ ਦਿਨ ਉਹਨਾਂ ਨੇ ਸਰੀਰ ਛੱਡਣਾ ਸੀ, ਉਹਨਾਂ ਨੂੰ ਗਿਆਤ ਹੋ ਗਿਆ, ਕਿਉਂਕਿ ਮਹਾਂਪੁਰਖ ਰੱਬ ਦੇ ਨੇੜੇ ਨੇ। ਸਾਬਰ ਅੰਦਰ ਸਾਬਰੀ ਤਨ ਏਵੈ ਜਾ ਲੇਨ, ਹੋਨ ਜੀ ਇੱਕ ਖੁਦਾਏ ਦਾ ਭੇਤ ਨਾ ਕਿਸੈ ਦੇਨ। ਉਸ ਸਮੇਂ ਦੀ ਜਿਹੜੀ ਨਗਰ ਪੰਚਾਇਤ ਸੀ, ਉਹਨੂੰ ਬੁਲਾ ਕੇ ਔਰ ਆਪਣੇ ਸੇਵਕ ਬਾਬਾ ਜਾਗਰਦਾਸ ਜੀਆਂ ਨੂੰ ਬੁਲਾ ਕੇ ਕਹਿਣ ਲੱਗੇ, ਕਹਿੰਦੇ ਜਿਹੜਾ ਆਪਣਾ ਸਥਾਨ ਹੈ ਇਹ ਮੇਰੇ ਜਾਣ ਤੋਂ ਬਾਅਦ ਇੱਥੇ ਕੋਈ ਵਿੱਦਿਆ ਦਾ ਕੇਂਦਰ ਬਣਨਾ ਚਾਹੀਦਾ। ਨਗਰ ਲੌਟ ਦੇ ਵਿੱਚ ਜਿੱਥੇ ਅੱਜ ਆਪਾਂ ਪ੍ਰਾਇਮਰੀ ਸਕੂਲ ਵੇਖਦੇ ਹਾਂ ਨਾ, ਬੱਚੇ ਪੜ੍ਹਦੇ ਨੇ, ਵਿੱਦਿਆ ਲੈਂਦੇ ਨੇ, ਇਹ ਮਹਾਂਪੁਰਖਾਂ ਦਾ ਹੀ, ਸੰਤ ਬਾਬਾ ਲਾਭਦਾਸ ਜੀਆਂ ਦਾ ਹੀ ਸਥਾਨ ਹੈ। ਤੇ ਸਾਧ ਸੰਗਤ ਜੀ, ਉਹਨਾਂ ਦੀਆਂ ਸੰਖਿਆਵਾਂ, ਉਹਨਾਂ ਦੀ ਪ੍ਰੇਰਣਾ, ਉਹਨਾਂ ਦੇ ਜੀਵਨ ਦੀ ਦੇਣ ਨੂੰ ਮੁੱਖ ਰੱਖਦੇ ਹਾਂ ਬਾਬਾ ਰਾਜ ਸਿੰਘ ਜੀ ਲੌਟ ਵਾਲੇ ਔਰ ਬੇਅੰਤ ਸੰਗਤਾਂ ਰਲ ਮਿਲ ਕੇ ਆਹ ਵੇਖੋ ਜੋ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲਦੀਆਂ ਨੇ। ਅੱਜ ਉਹਨਾਂ ਦੀ ਬਰਸੀ ਦਾ ਦਿਹਾੜਾ ਹੈ, ਚੌਵੀ ਜੂਨ ਦਾ ਦਿਹਾੜਾ, ਔਰ ਉਹਨਾਂ ਮਹਾਂਪੁਰਖਾਂ ਦੀਆਂ ਯਾਦਾਂ ਨੂੰ ਇਹ ਸਮਰਪਿਤ ਬੇਅੰਤ ਸੰਗਤਾਂ ਸੇਵਾਵਾਂ ਨਿਭਾਉਂਦੀਆਂ ਨੇ, ਜਿਨ੍ਹਾਂ ਮਹਾਂਪੁਰਖਾਂ ਨੇ ਸੰਸਾਰ ਦੇ ਅੰਦਰ ਨੇਕ ਕਮਾਈਆਂ ਕੀਤੀਆਂ, ਚੰਗਾ ਜੀਵਨ ਜਿਊਇਆ, ਚੰਗੇ ਕੰਮਾਂ ਨੂੰ ਇਹ ਪਿਆਰੇ ਯਾਦ ਕੀਤਾ ਜਾਂਦਾ ਹੈ। ਸੱਚਾ ਮਾਰਗ ਚੱਲਦੇ ਹਾਂ, ਉਸਤਤ ਕਰੇ ਜਹਾਨ। ਉਸ ਕਰਕੇ ਇਹੋ ਜਿਹੇ ਮਹਾਂਪੁਰਖ ਸਨ ਸੰਤ ਬਾਬਾ ਲਾਭਦਾਸ ਜੀ, ਜਿਨ੍ਹਾਂ ਨੇ ਵਿੱਦਿਆ ਦੇ ਖੇਤਰ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਔਰ ਗੁਰਮਤਿ ਦੇ ਪ੍ਰਚਾਰ ਪ੍ਰਸਾਰ ਦੇ ਅੰਦਰ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਉਹਨਾਂ ਮਹਾਂਪੁਰਖਾਂ ਨੂੰ ਸਿਜਦਾ ਹੈ, ਉਹਨਾਂ ਕਮਾ ਉਹਨਾਂ ਦੀਆਂ ਕਮਾਈਆਂ ਨੂੰ ਕੋਟਾਨ ਕੋਟ ਵਾਰ ਪ੍ਰਣਾਮ ਹੈ। ਇਹੋ ਜਿਹੇ ਸਾਧੂਆਂ ਦਾ ਆਓ ਰਲ ਮਿਲ ਕੇ ਸਾਰੇ ਸਤਿਕਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।